ਦੀ ਵੀਰ ਜਵੰਦਾ ਤੁਹਾਡੇ ਨਾਲ ਰਹੇ ਤੁਸੀਂ ਸੀਨੀਅਰ ਸੀਗੇ ਕਿਸ ਤਰ੍ਹਾਂ ਦੇ ਉਹਨਾਂ ਦੇ ਸੁਭਾਅ ਸੀ ਕਿਸ ਤਰ੍ਹਾਂ ਦਾ ਪਹਿਰਾਵਾ ਕਰਦੇ ਬਹੁਤ ਚੰਗਾ ਬਹੁਤ ਸਿਆਣਾ ਤੇ ਸੂਝਵਾਨਕ ਨੌਜਵਾਨ ਪੰਜਾਬ ਪੁਲਿਸ ਦਾ ਹੋਣ ਹਰ ਮੁਲਾਜ਼ਮ ਵੀ ਸੀ ਤੇ ਇੱਕ ਚੋਟੀ ਦਾ ਪ੍ਰਸਿੱਧ ਗਾਇਕ ਵੀ ਸੀ ਜਿਨ੍ਹਾਂ ਨੇ ਬਹੁਤ ਸਾਡੇ ਚੰਗੇ ਗੀਤ ਸਾਡੀ ਝੋਲੀ ਪਾਏ ਜੋ ਸਮਾਜ ਨੂੰ ਸਦਾ ਲਈ ਸਿਰਜਣਾ ਦਿੰਦੇ ਰਹਿਣਗੇ ਸੇਧ ਦਿੰਦੇ ਰਹਿਣਗੇ ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਵੀ ਗਾਇਆ ਉਹਨਾਂ ਨੇ ਪਰਵਾਰਕ ਗੀਤ ਇੰਨੇ ਸੋਹਣੇ ਗਾਏ ਕਿ ਹਰ ਗੱਲ ਪਰਿਵਾਰ ਤੇ ਟੁੱਕਦੀ ਔਰ ਸਾਰੇ ਲੋਕ ਉਹਨੂੰ ਚੰਗੀ ਤਰ੍ਹਾਂ ਸੁਣਦੇ ਆ ਔਰ ਲੋਕ ਫੈਨ ਵੀ ਆ ਮੈਨੂੰ ਵੀ ਬਹੁਤ ਸੇਰ ਦੇ ਫੋਨ ਆ ਚੁੱਕੇ ਆ ਕਿ ਸਾਨੂੰ ਵੀ ਬਹੁਤ ਦੁੱਖ ਹੈ ਕੱਲ ਇੱਕ ਤਰਨ ਤਰਨ ਦੀ ਘਟਨਾ ਐਕਸੀਡੈਂਟ ਦੀ ਉਹ ਬੱਚੇ ਦੀ ਲਤ ਵੱਡੀ ਨਹੀਂ ਪਰ ਉਹ ਉਹ ਕਹਿੰਦੇ ਮੈਂ ਪਹਿਲਾਂ ਰਾਜਵੀਰ ਜਵੰਦੇ ਨੂੰ ਦੇਖਦੀ ਆ ਕਿ ਮੇਰਾ ਬੱਚਾ ਤਾਂ ਬਚ ਗਿਆ ਪਰ ਰਾਜਵੀਰ ਜੁੰਦਾ ਇਸ ਦੁਨੀਆ ਤੋਂ ਚਲੀ ਗਿਆ ਬਹੁਤ ਦੁੱਖ ਨਾਲ ਕਹਿ ਰਿਹਾ ਜੀ ਪਰਮਾਤਮਾ ਉਹਨਾਂ ਨੇ ਚੰਗੀ ਜਗ੍ਹਾ ਬਖਸ਼ੀ ਔਰ ਮੈਨੂੰ ਇਸ ਦੁੱਖ ਨਾਲ ਨਾ ਜਿਹੜਾ ਕੁਝ ਸ਼ਬਦ ਨਹੀਂ ਆਉਂਦੇ ਕਿ ਮੈਂ ਕੀ ਕਹਾਂ ਕੱਲਾ ਪੁੱਤ ਮਾਪਿਆਂ ਦਾ ਚਲੇ ਗਿਆ ਤੁਸੀਂ ਸਾਰੀ ਡਿਊਟੀ ਕੀਤੀ ਹੈ ਉਹਨਾਂ ਨਾਲ ਤੇ ਕਿਦਾਂ ਦਾ ਸੁਭਾਅ ਰਿਹਾ ਉਹਨਾਂ ਦਾ ਬਹੁਤ ਮਲਾਪੜਾ ਸੁਭਾਅ ਸੀ ਬਹੁਤ ਚੰਗਾ ਮੇਰੇ ਕੋਲ ਸ਼ਬਦ ਹੀ ਨਹੀਂ ਕਿ ਮੈਂ ਕਿਵੇਂ ਉਹਨਾਂ ਦਾ ਸ਼ਬਦ ਬਿਆਨ ਕਰਾਂ ਕਿ ਉਹਨਾਂ ਦਾ ਚੰਨਾ ਚੰਗਾ ਸੁਭਾਅ ਸੀ ਕੋਈ ਪਲ ਹੋਵੇ ਉਹ ਜਿਹੜਾ ਜਿਹੜਾ ਇੱਕ ਯਾਦ ਦਿਲ ਦੇ ਵਿੱਚ ਛੱਡ ਜਾਂਦਾ ਛਾਪ ਛੱਡ ਜਾਂਦਾ ਉਹਨਾਂ ਨੇ ਪਹਿਲੀ ਕਾਰ ਇੱਕ ਏਸੈਂਟ ਗੱਡੀ ਲਿਆਂਦੀ ਸੀ ਸਰਦਾਰ ਕਰਮ ਸਿੰਘ ਰਿਟਾਇਰ ਹੋ ਗਏ ਸੀ ਪਰ ਉਹਨਾਂ ਨੇ ਜਿੰਨ ਗੱਡੀ ਸਦਾ ਰੱਖੀ ਉਹਨਾਂ ਨੇ ਕਿ ਏਸੈਂਟ ਗੱਡੀ ਲਿਆਂਦੀ ਤਾਂ ਮੈਨੂੰ ਕਹਿੰਦੇ ਮੋਸੀ ਜੀ ਆ ਇੱਕ ਗੱਡੀ ਚਲਾ ਕੇ ਦੇਖੋ ਆਪਾਂ ਗੱਡੀ ਲੈ ਕੇ ਆਇਆ ਮੈਂ ਉਹ ਗੱਡੀ ਤੇ ਟ్రਾਈ ਕੀਤੀ ਸਾਡੇ ਸਾਡੇ ਰਾਜਾ ਢੱਬਾ ਹੈ ਅ ਅਲੀਗੜ ਮੋੜ ਤੱਕ ਤੇ ਅਸੀਂ ਦੋਨੋਂ ਨੇ ਉਸ ਦਿਨ ਜਿਹੜੀਆਂ ਗੱਲਾਂ ਕੀਤੀਆਂ ਉਹ ਮੇਰੇ ਜ਼ਿੰਦਗੀ ਦਾ ਸਾਦਾਲੀ ਇੱਕ ਯਾਦ ਬਣ ਕੇ ਰਹੇਗੀ